ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ ਅਤੇ ਪਾਉਂਟਾ ਵਸਾਇਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme ਇਤਿਹਾਸ ਤੇ ਤਵਾਰੀਖ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਦਸਮ ਪਾਤਸ਼ਾਹ ਵੱਲੋਂ ਪਾਉਂਟਾ ਸਾਹਿਬ ਵਸਾਉਣ ਬਾਰੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਵਸਾਇਆ ਸੀ। ਰਿਆਸਤ ਕਾਲੂਰ ਦੇ ਵਿੱਚ ਇਹ ਇਲਾਕਾ ਪੈਂਦਾ ਸੀ ਅਤੇ ਇਸ ਦੀ ਰਾਜਧਾਨੀ ਬਿਲਾਸਪੁਰ ਸੀ। ਇੱਥੇ ਦੇ ਰਾਜਾ ਭੀਮ ਚੰਦ ਦੇ ਮਨ ਵਿੱਚ ਦਸ਼ਮ ਪਾਤਸ਼ਾਹ ਜੀ ਦੇ ਨਿੱਤ ਵੱਧ ਰਹੇ ਤੇਜ਼ ਪ੍ਰਤਾਪ ਅਤੇ ਫੌਜੀ ਠਾਠ ਬਾਠ ਦੇਖ ਕੇ ਈਰਖਾ ਵੀ ਜਾਗੀ ਅਤੇ ਵੈਰ ਭਾਵ ਵੀ ਪੈਦਾ ਹੋਇਆ ਅਤੇ ਨਾਲ ਡਰ ਵੀ ਭਾਸਿਆ। ਗੁਰੂ ਗੋਬਿੰਦ ਸਿੰਘ ਜੀ ਅਮਨ ਦੇ ਚਾਹਵਾਨ ਸਨ ਅਤੇ ਕੌਮ ਉਸਾਰੀ ਦੇ ਜਿਹੜੇ ਕੰਮ ਦਾ ਬੀੜਾ ਉਹਨਾਂ ਨੇ ਚੁੱਕਿਆ ਸੀ, ਉਸ ਦੀ ਸਫਲਤਾ ਵਾਸਤੇ ਅਮਨ ਸਾਹਿਤ ਉਸਾਰੂ ਯਤਨਾਂ ਦੀ ਲੋੜ ਪਈ ਸੀ। ਤਾਂ ਪਾਤਸ਼ਾਹ ਭੀਮ ਚੰਦ ਜਾਂ ਕਿਸੇ ਹੋਰ ਨਾਲ ਯੁੱਧ ਨਹੀਂ ਸਨ ਕਰਨਾ ਚਾਹੁੰਦੇ, ਯੁੱਧ ਦੇ ਵਿੱਚ ਨਹੀਂ ਸਨ ਫਸਣਾ ਚਾਹੁੰਦੇ, ਲੇਕਿਨ ਭੀਮ ਚੰਦ ਅਮਨ ਭੰਗ ਕਰਨ ਉੱਤੇ ਤੁਲਿਆ ਹੋਇਆ ਸੀ। ਗੁਰੂ ਜੀ ਉਸ ਨਾਲ ਲੜਨਾ ਨਹੀਂ ਸਨ ਚਾਹੁੰਦੇ, ਪਰ ਉਸ ਦੀ ਈਨ ਮੰਨ ਕੇ ਅਧੀਨ ਅਤੇ ਰਈਅਤ ਬਣ ਕੇ ਰਹਿਣ ਨੂੰ ਵੀ ਤਿਆਰ ਨਹੀਂ ਸਨ। ਪਹਾੜੀ ਰਿਆਸਤ ਨਾਹਨ ਜਾਂ ਸਿਰਮੌਰ ਦੇ ਰਾਜਾ ਮੇਦਨੀ ਪ੍ਰਕਾਸ਼ ਦੀ ਗੁਰੂ ਘਰ ਦੇ ਵਿੱਚ ਸ਼ਰਧਾ ਸੀ, ਉਹ ਗੁਰੂ ਘਰ ਦਾ ਸ਼ਰਧਾਲੂ ਸੀ। ਉਸ ਨੂੰ ਪਤਾ ਸੀ ਕਿ ਭੀਮ ਚੰਦ ਅਤੇ ਉਸ ਦੇ ਸਾਥੀ ਗੁਰੂ ਜੀ ਨਾਲ ਢਿੱਡ ਅੜੀਆਂ ਲੈ ਰਹੇ ਹਨ ਅਤੇ ਸ਼ਾਇਦ ਲੜਾਈ ਵੀ ਕਰ ਬਹਿਣ। ਉਸ ਨੇ ਸੋਚਿਆ ਕਿ ਜੇ ਗੁਰੂ ਸਾਹਿਬ ਨੂੰ ਨਾਹਨ ਰਿਆਸਤ ਵਿੱਚ ਸੱਦ ਲਿਆ ਜਾਵੇ ਤਾਂ ਨਾਲੇ ਉਸ ਸੁੰਦਰ ਪਹਾੜੀ ਅਸਥਾਨ ਵਿੱਚ ਅਮਨ ਅਤੇ ਇਕਾਂਤ ਵਿੱਚ ਗੁਰੂ ਸਾਹਿਬ ਰਹਿ ਸਕਣਗੇ, ਸ਼ਿਕਾਰ ਖੇਡਣ ਦਾ ਸ਼ੁਗਲ ਮਾਣ ਸਕਣਗੇ ਅਤੇ ਨਾਲੇ ਲੜਾਈ ਟਲ ਜਾਵੇਗੀ। ਉਸ ਦਾ ਸ਼੍ਰੀਨਗਰ ਦੇ ਰਾਜੇ ਫਤਿਹ ਚੰਦ ਨਾਲ ਕੋਈ ਵੱਟ ਵਿਰੋਧ ਨਹੀਂ ਸੀ, ਲੇਕਿਨ ਉਸ ਦਾ ਖਿਆਲ ਸੀ ਕਿ ਅਗਰ ਗੁਰੂ ਸਾਹਿਬ ਮੇਰੇ ਵੱਲ ਹੋਣਗੇ ਤਾਂ ਮੇਰਾ ਪੱਲੜਾ ਭਾਰਾ ਹੋ ਜਾਵੇਗਾ। ਤਾਂ ਉਸ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਭੇਜੀ ਗਈ ਕਿ ਕੁਝ ਚਿਰ ਮੇਰੇ ਪਾਸ ਆ ਟਿਕੋ। ਗੁਰੂ ਸਾਹਿਬ ਇਕਾਂਤ ਦੇ ਚਾਹਵਾਨ ਸਨ ਅਤੇ ਸਾਹਿਤਿਕ ਰਚਨਾ ਦਾ ਜਿਹੜਾ ਪ੍ਰੋਗਰਾਮ ਆਪ ਨੇ ਬਣਾਇਆ ਸੀ, ਉਸ ਦੀ ਪੂਰਤੀ ਲਈ ਇਕਾਂਤ ਵਾਲੇ ਟਿਕਾਣੇ ਅਤੇ ਸ਼ਾਂਤ ਅਮਨ ਦੀ ਲੋੜ ਸੀ, ਤਾਂ ਉੱਥੇ ਜਾਣ ਨਾਲ ਇਹ ਸਾਰਾ ਕੁਝ ਮਿਲ ਸਕਦਾ ਸੀ। ਇਸ ਕਰਕੇ ਆਪ ਨੇ ਸੱਦਾ ਪ੍ਰਵਾਨ ਕਰ ਲਿਆ। ਵਿਸਾਖ ਸੰਮਤ 1742 ਅਰਥਾਤ ਅਪ੍ਰੈਲ 1685 ਵਿੱਚ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਅਤੇ 500 ਸੈਨਾ ਸਣੇ ਅਨੰਦਪੁਰ ਸਾਹਿਬ ਤੋਂ ਕੂਚ ਕਰਦੇ ਨੇ ਅਤੇ ਕੀਰਤਪੁਰ ਰੋਪੜ ਹੁੰਦੇ ਹੋਏ ਨਾਹਨ ਪਹੁੰਚਦੇ ਨੇ। ਮੇਦਨੀ ਪ੍ਰਕਾਸ਼ ਬੜੇ ਆਦਰ ਭਾਵ ਨਾਲ ਗੁਰੂ ਸਾਹਿਬ ਦਾ ਸਵਾਗਤ ਕਰਦਾ ਏ ਅਤੇ ਆਪਣੇ ਮਹਿਲਾਂ ਵਿੱਚ ਆਪ ਨੂੰ ਉਤਾਰਾ ਦਿੱਤਾ ਗਿਆ। ਤਾਂ ਇੱਕ ਦਿਨ ਰਾਜੇ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਜਿਵੇਂ ਨੌਵੇਂ ਪਾਤਸ਼ਾਹ ਜੀ ਨੇ ਕਾਹਲੂਰ ਦੀ ਭੌ ਵਿੱਚ ਅਨੰਦਪੁਰ ਸਾਹਿਬ ਵਸਾਇਆ ਸੀ, ਆਪ ਜੀ ਮੇਰੀ ਰਿਆਸਤ ਦੇ ਵਿੱਚ ਵੀ ਕੋਈ ਅਸਥਾਨ ਕਾਇਮ ਕਰੋ। ਤਾਂ ਉਸ ਵੇਲੇ ਕਿਆਰਦੂਨ ਵਿੱਚ ਜਮਨਾ ਨਦੀ ਦੇ ਕੰਢੇ ਉਹ ਖੜ੍ਹੇ ਸਨ, ਤਾਂ ਥਾਂ ਬੜੀ ਸੁੰਦਰ ਸੀ ਅਤੇ ਰਮਣੀਕ ਸੀ। ਰਾਜੇ ਨੇ ਕਿਹਾ ਕਿ ਸ਼੍ਰੀਨਗਰ ਦਾ ਰਾਜਾ ਫਤਿਹ ਚੰਦ ਇਸ ਥਾਂ ਉੱਤੇ ਜਬਰੀ ਹੱਕ ਜਮਾਉਣਾ ਚਾਹੁੰਦਾ ਏ, ਜੇ ਇੱਥੇ ਕਿਲ੍ਹਾ ਬਣ ਜਾਵੇ ਤਾਂ ਉਹ ਬੜਾ ਚੰਗਾ ਹੋਵੇਗਾ ਅਤੇ ਉਹ ਕਿਲ੍ਹਾ ਆਪ ਜੀ ਬਣਾਓ ਅਤੇ ਵਸਾਓ ਤਾਂ ਗੱਲ ਹੋਰ ਵੀ ਚੰਗੀ ਹੋਵੇਗੀ। ਤਾਂ ਰਾਜੇ ਦੀਆਂ ਇਹ ਗੱਲਾਂ ਮੰਨ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਬਣਾਇਆ, ਜਿਸ ਦਾ ਨਾਮ ਪਾਉਂਟਾ ਰੱਖਿਆ। ਪਾਉਂਟੇ ਟਿਕ ਕੇ ਆਪ ਨੇ ਸਾਹਿਤ ਰਚਨਾ ਦਾ ਕੰਮ ਬੜੀ ਸਰਗਰਮੀ ਨਾਲ ਕੀਤਾ। ਸ਼੍ਰੀਨਗਰ ਦਾ ਰਾਜਾ ਫਤਿਹ ਸ਼ਾਹ ਦਰਸ਼ਨਾਂ ਲਈ ਗੁਰੂ ਸਾਹਿਬ ਕੋਲ ਆਇਆ। ਗੁਰੂ ਸਾਹਿਬ ਜੀ ਨੇ ਦੋਹਾਂ ਨੂੰ ਉਪਦੇਸ਼ ਦੇ ਕੇ ਦੋਹਾਂ ਦਾ ਆਪੋ ਵਿਚਾਲਾ ਵੈਰ ਮਿਟਾਇਆ ਅਤੇ ਮਿੱਤਰਤਾ ਕਾਇਮ ਕਰਾਈ। ਜਿਹੜਾ ਇਲਾਕਾ ਰਾਜਾ ਫਤਿਹ ਸ਼ਾਹ ਨੇ ਰਾਜਾ ਮੇਦਨੀ ਪ੍ਰਕਾਸ਼ ਦਾ ਦਬਾਇਆ ਹੋਇਆ ਸੀ, ਉਹ ਵੀ ਵਾਪਸ ਕੀਤਾ। ਗੁਰੂ ਹਰਰਾਏ ਸਾਹਿਬ ਦੇ ਵੱਡੇ ਪੁੱਤਰ ਰਾਮ ਰਾਏ ਨੇ ਜਿਹੜੇ ਉਹ ਪਾਉਂਟੇ ਰਹਿਣ ਸਮੇਂ ਗੁਰੂ ਸਾਹਿਬ ਜੀ ਨਾਲ ਮੁਲਾਕਾਤ ਕਰਨ ਪਹੁੰਚੇ। ਉਹ ਗੁਰੂ ਘਰ ਵਿੱਚੋਂ ਛੇਕੇ ਹੋਏ ਸੀ ਅਤੇ ਗੁਰੂ ਸਾਹਿਬ ਦੀ ਤਿਆਰੀ ਦੇਖ ਕੇ ਉਹਨਾਂ ਨੂੰ ਤੌਖਲਾ ਭਾਸਿਆ ਕਿ ਗੁਰੂ ਸਾਹਿਬ ਜੀ ਮੈਨੂੰ ਹੀ ਨਾ ਸੋਧ ਘੱਤਣ। ਤਾਂ ਉਹਨਾਂ ਨੇ ਗੁਰੂ ਸਾਹਿਬ ਨਾਲ ਮੁਲਾਕਾਤ ਕਰਨ ਦਾ ਫੈਸਲਾ ਕੀਤਾ, ਪਰ ਉਹ ਆਪ ਗੁਰੂ ਬਣੀ ਬੈਠੇ ਸਨ। ਜੇ ਉਹ ਗੁਰੂ ਸਾਹਿਬ ਨੂੰ ਮਿਲਣ ਆਉਂਦੇ ਤਾਂ ਚੇਲੇ ਉਹਨਾਂ ਨਾਲ ਵਿਗੜ ਵੈਂਦੇ ਅਤੇ ਇਹ ਵੀ ਵਾਜਬ ਨਹੀਂ ਸੀ ਉਹਨਾਂ ਸਮਝਿਆ ਕਿ ਗੁਰੂ ਸਾਹਿਬ ਮੈਨੂੰ ਦਰਸ਼ਨ ਦੇਣ ਮੇਰੇ ਘਰ ਆਉਣ, ਕਿਉਂਕਿ ਹਾਲਾਤ ਕੁਝ ਅਜਿਹੇ ਸਨ। ਤਾਂ ਇਸ ਕਰਕੇ ਜਮਨਾ ਨਦੀ ਦੇ ਵਿੱਚ ਬੇੜੀ ਦੇ ਵਿੱਚ ਹੀ ਗੁਰੂ ਸਾਹਿਬ ਨਾਲ ਉਹਨਾਂ ਮੁਲਾਕਾਤ ਕੀਤੀ। ਰਾਮ ਰਾਏ ਵੱਲੋਂ ਬੇਨਤੀ ਕੀਤੀ ਗਈ ਕਿ ਮੈਂ ਬਿਰਧ ਹਾਂ, ਮੇਰੇ ਮਗਰੋਂ ਮੇਰੀ ਸੁਪਤਨੀ ਦੇ ਸਿਰ ਉੱਤੇ ਹੱਥ ਰੱਖਣਾ। ਗੁਰੂ ਸਾਹਿਬ ਦੇ ਵੱਲੋਂ ਬੇਨਤੀ ਮੰਨ ਲਈ ਗਈ। ਕੁਝ ਚਿਰ ਮਗਰੋਂ ਇੱਕ ਦਿਨ ਰਾਮ ਰਾਏ ਸਮਾਧੀ ਲਾਈ ਬੈਠੇ ਸਨ ਤਾਂ ਉਹਨਾਂ ਨੂੰ ਮਸੰਦਾਂ ਨੇ ਮੁਰਦਾ ਆਖ ਕੇ ਫੂਕ ਦਿੱਤਾ। ਗੁਰੂ ਸਾਹਿਬ ਡੇਹਰਾਦੂਨ ਗਏ ਅਤੇ ਰਾਮ ਰਾਏ ਦੀ ਸੁਪਤਨੀ ਮਾਈ ਪੰਜਾਬ ਕੌਰ ਨੂੰ ਧੀਰਜ ਦਿੱਤਾ ਅਤੇ ਵਿਗੜੇ ਹੋਏ ਮਸੰਦਾਂ ਨੂੰ ਸੋਧਿਆ। ਗੁਰੂ ਸਾਹਿਬ ਦੇ ਪਾਉਂਟੇ ਰਹਿਣ ਵੇਲੇ ਹੀ ਸੈਯਦ ਬੁੱਧੂ ਸ਼ਾਹ ਸਢੌਰੇ ਵਾਲਾ ਉਹਨਾਂ ਦੇ ਦਰਸ਼ਨਾਂ ਲਈ ਆਇਆ ਅਤੇ ਉਪਦੇਸ਼ ਸੁਣ ਕੇ ਸਿੱਖ ਬਣਿਆ। ਇੱਥੇ ਹੀ ਉਸ ਦੀ ਸਿਫਾਰਸ਼ ਉੱਤੇ ਗੁਰੂ ਸਾਹਿਬ ਨੇ 500 ਪਠਾਣ ਫੌਜ ਦੇ ਵਿੱਚ ਭਰਤੀ ਕੀਤੇ।
ਪਾਉਂਟੇ ਵਿੱਚ ਚੰਗੀ ਰੌਣਕ ਲੱਗੀ ਗਈ। ਇਹ ਥਾਂ ਧਰਮ ਪ੍ਰਚਾਰ, ਵਿੱਦਿਆ ਅਤੇ ਫੌਜੀ ਸਿਖਲਾਈ ਦਾ ਕੇਂਦਰ ਬਣ ਗਿਆ। ਦੂਰੋਂ ਦੂਰੋਂ ਸਿੱਖ ਸੰਗਤਾਂ, ਸਾਧੂ, ਵਿਦਵਾਨ ਅਤੇ ਸੂਰਬੀਰ ਆਉਂਦੇ ਜਾਂਦੇ ਅਤੇ ਨਿਵਾਸ ਕਰਦੇ। 500 ਉਦਾਸੀ ਸਿੱਖ ਵੀ ਗੁਰੂ ਜੀ ਪਾਸ ਆ ਟਿਕੇ। ਇਸ ਤਰ੍ਹਾਂ ਪਾਉਂਟੇ ਵਿੱਚ ਨਿਵਾਸ ਸਮੇਂ ਗੁਰੂ ਸਾਹਿਬ ਆਪਣੇ ਮਨੋਰਥ ਦੀ ਪੂਰਤੀ ਦੇ ਯਤਨਾਂ ਸਾਧਨਾਂ ਵੱਲ ਟਿਕ ਕੇ ਧਿਆਨ ਦੇ ਸਕੇ। ਤਾਂ ਅੱਜ ਗੱਲ ਕੀਤੀ ਹੈ ਪਾਉਂਟਾ ਸਾਹਿਬ ਦੇ ਇਤਿਹਾਸ ਦੀ। ਕੱਲ੍ਹ ਫਿਰ ਤੋਂ ਹਾਜ਼ਰ ਹੋਵਾਂਗੇ ਇਹ ਤੇ ਇੱਕ ਸਿੱਖ ਇਤਿਹਾਸ ਨੂੰ ਲੈ ਕੇ ਨਵੀਂ ਘਟਨਾ, ਇੱਕ ਵੱਖਰੀ ਘਟਨਾ ਤੁਹਾਡੇ ਰੂਬਰੂ ਪੇਸ਼ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।